ਮੈਂ ਦੇਖੀ, ਮੇਰੇ ਪਿਤਾ ਦਾ ਚਿਹਰਾ ਬੜਾ, ਤੇ ਮੈਂ ਫੋਟੋ ਪਾੜਤੀ। ਫਾਦਰ ਦਾ ਹੱਥ ਮੈਂ ਏਦਾਂ ਫੜਿਆ, ਮੈਂ ਕਿਹਾ, ਜੀ ਅੱਜ ਤੋਂ ਬਾਅਦ ਮੇਰੇ ਨਾਲ ਗੱਲ ਨਹੀਂ ਕਰਨੀ। ਜਿਹੜੇ ਸਾਨੂੰ ਕਹਿੰਦੇ ਸੀ, ਆਹ ਕਿਉਂ ਕਰਦੇ ਹੋ? ਤੇ ਜਿਹਨੂੰ ਜਦੋਂ ਮੈਨੂੰ ਆਪ ਕਹਿਣਾ ਪਿਆ, ਤੁਸੀਂ ਆਹ ਕੀ ਕਰਦੇ ਹੋ, ਕਿਉਂ ਕਰਦੇ ਹੋ? ਤੇ ਉਹਨਾਂ ਨੇ ਮੇਰਾ ਨਾਂ ਰੱਖਿਆ ਥਾਣੇਦਾਰਨੀ। ਮੇਰੇ ਭਰਾ ਦਾ ਹੱਥ ਫੜਿਆ ਇੰਜ ਤੇ ਮੇਰੇ ਹੱਥ 'ਚ ਦਿੱਤਾ and he dropped in coma. ਮੇਰੀ ਮਾਂ ਦਾ ਤਾਂ ਸਾਰਾ ਮਿਊਜ਼ਿਕ, ਮੈਂ ਕਹਿੰਦੀ ਆ, ਮੇਰੇ ਦਾਦਕਿਆਂ ਨੇ ਰੋਲਤਾ ਭਾਂਡਿਆਂ 'ਚ। ਲਬਾਦਾ ਓੜ੍ਹ ਕੇ ਕਿ ਮੈਂ ਬੜੀ ਖੁਸ਼ ਹਾਂ, ਮੇਰੇ ਅੰਦਰ ਕਿਸੇ ਕਿਸਮ ਦੀ ਕੋਈ ਤਰੇੜ ਨਹੀਂ ਹੈ, ਮੈਂ ਅੰਦਰੋਂ ਕਦੀ ਤਿੜਕੀ, ਟੁੱਟੀ, ਥਿੜਕੀ ਨਹੀਂ ਆ। ਮੈਂ ਇੱਕ ਕਾਮਰੇਡ ਪਿਓ ਦੀ ਧੀ ਆ, ਇੱਕ ਰਿਲੀਜੀਅਸ ਮਾਂ ਦੀ ਕੁੜੀ ਆ, ਦੋ ਆਪੋਜ਼ਿਟ ਧਰੁਵਾਂ ਦੀ ਪੈਦਾਵਾਰ ਆ ਮੈਂ। ਤੇ ਮੁੰਨੀ ਨੇ ਰੋਟੀ ਪਕਾਈ, ਪਹਿਲੀ ਰੋਟੀ ਪਕਾਈ, ਉਹ ਵੀ ਸੜ ਗਈ, ਦੂਜੀ ਰੋਟੀ ਪਕਾਈ, ਉਹ ਵੀ ਸੜ ਗਈ, ਤੀਜੀ ਰੋਟੀ ਪਕਾਈ, ਉਹ ਵੀ ਸੜ ਗਈ। ਕਹਿੰਦੀ, ਸਰਮੁੰਨੀਏ, ਸਾਰੀਆਂ ਰੋਟੀਆਂ ਸੜੀ ਜਾਂਦੀਆਂ। ਕੋਈ ਨਹੀਂ ਮਾਂ, ਉਹ ਦੂਜੀ ਮੈਂ ਖਾ ਲੂੰਗੀ। ਕਹਿੰਦੇ, ਹਾਏ, ਕਿੰਨੀਆਂ ਖਾ ਲੇਂਗੀ ਤੂੰ? ਸੋ ਉਸ ਮਾਂ ਨੇ ਮੇਰਾ ਸਾਰਾ ਦਾਦਕਾ ਟੱਬਰ ਇੱਕ ਇੱਕ ਤਾਰ 'ਚ ਬੰਨ੍ਹ ਕੇ ਰੱਖਿਆ।
ਇੱਕ ਫਾਦਰ ਹਮੇਸ਼ਾ ਆਪਣੀ ਧੀ ਨੂੰ ਇੱਕ ਖੁਸ਼ਹਾਲ ਜ਼ਿੰਦਗੀ ਜਿਹੜਾ ਹੈ ਉਹ ਜੀਂਦੇ ਹੋਏ ਦੇਖਣਾ ਚਾਹੁੰਦਾ ਹੈ, ਤੇ ਉਹਨਾਂ ਨੇ ਤੁਹਾਡੀਆਂ ਉਹ ਚੀਜ਼ਾਂ ਵੀ ਦੇਖੀਆਂ ਜਦੋਂ ਤੁਸੀਂ ਬਹੁਤ ਕੁਝ ਗਵਾਇਆ, ਤੁਸੀਂ ਆਪਣਾ ਹਮਸਫਰ ਗਵਾ ਲਿਆ, ਉਹ ਤੁਹਾਡੇ ਤੋਂ ਦੂਰ ਹੋਏ, ਤੁਸੀਂ ਆਪਣਾ ਬੇਹੱਦ ਹੀ ਖੂਬਸੂਰਤ ਪਲ ਜਿਹੜਾ ਤੁਹਾਡਾ ਬੱਚਾ ਹੋਣ ਵਾਲਾ ਸੀ ਉਹਨਾਂ ਨੂੰ ਗਵਾਇਆ। ਤਾਂ ਤੁਹਾਡੇ ਫਾਦਰ ਸਾਹਿਬ ਨੇ ਕਦੀ ਆਪਣੇ ਜਜ਼ਬਾਤ, ਆਪਣੀ ਫਿਕਰ ਤੁਹਾਡੇ ਨਾਲ ਸਾਂਝੀ ਕੀਤੀ ਸੀ?
ਬਹੁਤ ਵਾਰ। ਮੈਂ ਤੁਹਾਨੂੰ ਇੱਕ ਗੱਲ ਸੁਣਾਉਣੀ ਆ ਕਿ ਮੇਰੇ ਪਿਤਾ, ਇਹ ਮੇਰੀ ਮਾਂ ਦਾ ਸੋਫਾ ਮੇਰੇ ਕਮਰੇ 'ਚ ਹੁੰਦਾ ਸੀ ਜੀ, ਜਿਹੜਾ ਘਰ ਮੈਂ ਆਪਣੇ ਭਰਾ ਨੂੰ ਦਿੱਤਾ। ਆ ਕੇ ਬਹਿ ਗਏ, ਕੁੜੇ, ਆ ਇੱਕ ਫੋਟੋ ਦੇਖ। ਮੈਂ, ਕਾਹਦੇ ਲਈ? ਦੇਖ, ਮੈਂ ਨਹੀਂ ਹੋਣਾ, ਮੈਂ ਚਲਿਆ ਜਾਊਂਗਾ, ਕੱਲੀ ਨਾ ਰਹੀਂ। ਦੋ ਕੁ ਦਿਨ ਕਹਿੰਦੇ ਰਹੇ। ਮੈਂ ਕਿਹਾ, ਕੋਈ ਨਹੀਂ, ਦੇਖ ਲੈਂਦੇ ਆ। ਫਿਰ ਇੱਕ ਦਿਨ ਮੈਂ ਉਹਨਾਂ ਨੂੰ ਕਿਹਾ, ਸੋਚਿਆ ਮੈਂ ਵੀ ਕੀ ਇਹ ਕਿ ਜਵਾਬ ਕਿਵੇਂ ਜਵਾਬ ਦੇਵਾਂਗੀ ਮੈਂ। ਫਿਰ ਮੈਂ ਸੋਚਿਆ ਜੀ, ਮੈਂ ਕਿਹਾ, ਬਾ, ਮੈਨੂੰ ਫੋਟੋ ਦਿਖਾਓ। ਤਾਂ ਉਹ ਬੜੇ ਖੁਸ਼ ਹੋਏ ਉਹ ਵੀ। ਜਿਵੇਂ ਤੇਰੀ ਹੈਗੀ ਐ, ਲੰਬਾ ਲੰਜਾ ਮੁੰਡਾ ਹੋਵੇ, ਤੂੰ ਦੇਖ, ਇਹ ਸਾਊਥ ਅਫਰੀਕਾ 'ਚ ਹੈ, ਨਾਰਵੇ 'ਚ, ਤੇ ਬੜਾ ਵਧੀਆ ਹੈ।
ਆਰਮੀ ਅਫਸਰ ਹੈ। ਸੁਣਨੇ ਕਿ ਮੈਂ ਕਿਹਾ ਸੁਣਿਆ, ਸਾਰਾ ਕੁਝ ਸੁਣਿਆ ਉਹਨਾਂ ਦਾ। ਆ ਫਲਾਣਾ ਟੱਬਰ ਹੈ ਉਹਨਾਂ ਦਾ, ਆ ਹੈ, ਆ ਹੈ, ਅੱਜ ਕੱਲ੍ਹ ਆਇਆ ਹੋਇਆ, ਤੈਨੂੰ ਮਿਲਣ 'ਚ ਕੋਈ ਡਰ ਨਹੀਂ ਹੈ, ਮਿਲ ਲੈ ਇੱਕ ਵਾਰੀ। ਮੈਂ ਕੋਈ ਉਹਨਾਂ ਨਾਲ ਮਤਲਬ ਉਹਨਾਂ ਨੂੰ ਟੋਕਿਆ ਹੀ ਨਹੀਂ ਵਿੱਚ। ਮੈਂ ਕਿਹਾ, ਅੱਛਾ ਲੈ ਫੋਟੋ ਲਿਆ। ਮੈਂ ਦੇਖੀ, ਮੇਰੇ ਪਿਤਾ ਦਾ ਚਿਹਰਾ ਬੜਾ, ਤੇ ਮੈਂ ਫੋਟੋ ਪਾੜਤੀ। ਫਾਦਰ ਦਾ ਹੱਥ ਮੈਂ ਏਦਾਂ ਫੜਿਆ, ਮੈਂ ਕਿਹਾ ਜੀ ਅੱਜ ਤੋਂ ਬਾਅਦ ਮੇਰੇ ਨਾਲ ਗੱਲ ਨਹੀਂ ਕਰਨੀ। ਇਹ ਤੁਹਾਡਾ ਪੁੱਤ ਹੈ ਨਾ ਜਿਹੜਾ ਜੰਮਿਆ ਤਾਂ ਮਾਂ ਨੇ ਹੈ। ਮੈਂ ਕਿਹਾ ਅਸਲ 'ਚ ਪਾਲ ਮੈਂ ਰਹੀ ਹਾਂ, ਮੈਂ ਹੀ ਮਾਂ ਆ ਇਹਦੀ। ਇਹਦੇ ਨਿਆਣੇ ਹੋਣਗੇ, ਮੇਰੇ ਨੇ, ਮੈਂ ਕਾਹਦੇ ਲਈ ਪੰਗਾ ਲਵਾਂ? ਅੱਛਾ, ਪਛਤਾਏਂਗੀ ਕੁੜੇ। ਮੈਂ ਕਿਹਾ ਜਿੱਦਣ ਮੈਂ ਪਛਤਾਉਂਗੀ ਤੁਹਾਡਾ ਕਹਿਣਾ ਮੰਨ ਲੂੰਗੀ। ਸੋ ਇਹ ਮੇਰੇ ਪਿਤਾ ਦਾ ਉਹਨਾਂ ਦੇ ਜਾਣ ਤੱਕ ਵੀ ਉਹਨਾਂ ਦੇ ਦਿਮਾਗ 'ਚ ਰਿਹਾ।
ਬਿਲਕੁਲ।
ਜਦੋਂ 32 ਸੈਕਟਰ ਦੇ ਹਸਪੀਟਲ 'ਚ ਉਹਨਾਂ ਦੇ ਨਾਲੀਆਂ ਨੂਲੀਆਂ ਲੱਗੀਆਂ ਆ, ਉਹ ਮੇਰੇ ਵੱਲ ਦੇਖ ਰਹੇ ਨੇ, ਅੱਥਰੂ ਅੱਖਾਂ 'ਚੋਂ ਵਗ ਰਹੇ ਨੇ। ਮੇਰੀ ਭੈਣ ਬੰਬੇ ਰਹਿੰਦੀ ਹੈ, ਉਹ ਆਈ ਨਹੀਂ ਸੀ ਹਲੇ। ਮੈਨੂੰ ਬਿੱਟੂ ਦਾ ਹੱਥ ਫੜਦੇ ਆ, ਮੇਰੇ ਭਰਾ ਦਾ ਹੱਥ ਫੜਿਆ ਇੰਝ ਤੇ ਮੇਰੇ ਹੱਥ 'ਚ ਦਿੱਤਾ, and he dropped in coma, ਕੋਮੇ ਚਲੇ। ਉਹ ਪਲ ਮੇਰੇ ਲਈ ਸੌਖਾ ਨਹੀਂ ਸੀਗਾ।
ਬਿਲਕੁਲ।
ਮੈਂ ਉਹਨਾਂ ਦੀ ਹਰ ਗੱਲ ਪੁਗਾਈ, ਮੈਂ ਜਿਵੇਂ ਹੋਇਆ ਨਿਭਾਇਆ ਸਾਰਾ ਕੁਝ। ਮੇਰੇ ਵੱਲੋਂ ਕਮੀ ਨਾ ਰਹਿ ਜਾਵੇ ਕੋਈ, ਕਿਸੇ ਵੱਲੋਂ ਰਹੀ ਹੋ ਤਾਂ ਮੈਨੂੰ ਨਹੀਂ ਪਤਾ। ਸੋ ਲਾਈਫ ਕੋਈ, ਮੈਂ ਆਪਣੇ ਪਿਤਾ ਨਾਲ ਇੱਕ ਵਾਰੀ ਬੈਠੇ ਆ ਬਾਹਰ, ਮੈਂ ਕਿਹਾ ਬਾ ਤੁਸੀਂ ਆਪਣੀ ਗੱਲ ਕਰਿਆ ਕਰੋ ਕਿਤੇ। ਅੱਛਾ, ਕਰਦਾ ਤਾਂ ਹੈਗਾ ਆ, ਬਿੱਟੂ ਨੂੰ ਕਹੀਂ ਮੇਰੀਆਂ ਦਵਾਈਆਂ ਲਿਆਵੇ। ਮੈਂ ਕਿਹਾ ਨਹੀਂ, ਕੋਈ ਅਦਰਵਾਈਜ਼ ਗੱਲ ਕਰਿਆ ਕਰੋ ਤੁਸੀਂ, ਕੋਈ ਸਾਡੇ ਨਾਲ ਤਾਂ ਆਪਦੀ ਅੰਦਰਲੀ ਗੱਲ ਹੀ ਨਹੀਂ ਕਰਦੇ। ਤੁਹਾਡੇ ਨਾਲ ਕੀ ਗੱਲ ਕਰਾਂ ਮੈਂ? ਤੁਹਾਡੀ ਮਾਂ ਸੀ, ਮੈਂ ਗੱਲ ਕਰਦਾ ਸੀ, ਕੀ ਗੱਲ ਕਰਾਂ? ਰੋ ਪਏ।
ਮੈਂ ਉਸ ਗੱਲ ਨੂੰ ਉੱਥੇ ਛੱਡਤਾ ਕਿ ਨਹੀਂ, ਮੈਂ ਆਪਣੇ ਪਿਤਾ ਨੂੰ ਨਹੀਂ, ਮੈਂ ਕਿਉਂ ਇਹੋ ਜਿਹੀ ਗੱਲ ਕੀਤੀ ਹੈ। ਮੈਂ ਕਿਹਾ, ਬਾ ਚਾਹ ਲਿਆਵਾਂ ਬਣਾ ਕੇ? ਚਾਹ ਦੇ ਬਹੁਤ ਸ਼ੌਕੀਨ ਸੀ। ਸੋ ਇੱਕ ਹੋਰ ਸ਼ੂਗਰ ਦੇ ਪੇਸ਼ੈਂਟ ਸੀ ਉਹ। ਮੈਨੂੰ ਕਿਸੇ ਨੇ ਕਿਹਾ ਵੀ ਤੂੰ ਨਾ, ਮੇਰੀ ਇੱਕ ਕੁਲੀਗ ਸੀ, ਉਹ ਵਰਤ ਰੱਖਦੀ ਸੀ ਸ਼ੁੱਕਰਵਾਰ ਦੇ। ਸ਼ੁੱਕਰਵਾਰ ਦੇ ਵਰਤ ਮੈਂ ਕਿਹਾ ਵੀ ਚੱਲ, ਮੈਨੂੰ ਦਿਮਾਗ 'ਚ ਆ ਗਿਆ ਵੀ ਉੱਦਾਂ ਵੀ ਰੱਖ ਲਓ ਤੇ ਚੰਗੇ ਹੁੰਦੇ ਆ। 16 ਵਰਤ ਰੱਖਣੇ ਸੀ, 16 ਹਫ਼ਤੇ ਹੀ ਮੈਂ ਮੰਦਰ ਜਾਂਦੀ ਸੀ। ਉਹ ਪੀਲੇ ਰੰਗ ਦੇ ਲੱਡੂ ਬੇਸਨ, ਇੱਕ ਲੱਡੂ ਆਪਣੇ ਫਾਦਰ ਨੂੰ ਦੇ ਦੇਣਾ ਮੈਂ। ਉਹਨਾਂ ਨੂੰ ਯਾਦ ਰਹਿਣਾ ਵੀ ਸ਼ੁੱਕਰਵਾਰ ਨੂੰ ਲੱਡੂ ਮਿਲੂਗਾ, ਕਿਉਂਕਿ ਉਹਨਾਂ ਨੂੰ ਖੰਡ ਨਹੀਂ ਸੀ ਦੇਣੀ ਹੁੰਦੀ। ਤੋ ਮੈਂ 16ਵਾਂ 17ਵਾਂ ਜਿਸ ਲਈ ਜੀ ਸੀਗਾ, ਮੈਂ ਬੈਠੀ ਹਾਂ ਬਾਹਰ, ਅਸੀਂ ਬਾਹਰ ਬੈਠੇ ਹਾਂ। ਕੁੜੇ, ਤੂੰ ਮੰਦਰ ਨਹੀਂ ਸੀ ਜਾਣਾ? ਮੈਂ ਕਿਹਾ ਨਹੀਂ, ਮੈਂ ਕਿਹਾ ਉਹ 16 ਪੂਰੇ ਹੋ ਗਏ ਸੀ ਬਾ। ਚਲੋ ਸਾਨੂੰ ਇੱਕ ਲੱਡੂ ਮਿਲ ਜਾਂਦਾ ਹੁੰਦਾ ਸੀ। ਹੈਂ? ਸੋ ਇਸ ਤਰ੍ਹਾਂ ਦੀਆਂ ਗੱਲਾਂ, ਜਾਂ ਮੇਰਾ ਨੌਕਰ ਹੁੰਦਾ ਸੀਗਾ ਜੀਵਨ। ਤੇ ਉਹਨੂੰ ਕਹਿਣਾ, ਮੇਰਾ ਉਹਨਾਂ ਨੇ, ਮੇਰੇ ਫਾਦਰ ਨੇ ਨਾਂ ਰੱਖਿਆ ਸੀ ਥਾਣੇਦਾਰਨੀ। ਕਿਉਂਕਿ ਮੈਂ ਕਹਿੰਦੀ ਸੀ, ਤੁਸੀਂ ਏਦਾਂ ਕਿਉਂ ਕਰਦੇ ਹੋ? ਉਹ ਪਿਤਾ ਜਿਹਦੇ ਅੱਗੇ, ਮਤਲਬ ਅਸੀਂ, ਜਿਹੜੇ ਸਾਨੂੰ ਕਹਿੰਦੇ ਸੀ ਆਹ ਕਿਉਂ ਕਰਦੇ ਹੋ? ਤੇ ਜਿਹਨੂੰ ਜਦੋਂ ਮੈਨੂੰ ਆਪ ਕਹਿਣਾ ਪਿਆ, ਤੁਸੀਂ ਆਹ ਕੀ ਕਰਦੇ ਹੋ, ਕਿਉਂ ਕਰਦੇ ਹੋ? ਤੇ ਉਹਨਾਂ ਨੇ ਮੇਰਾ ਨਾਂ ਰੱਖਿਆ ਥਾਣੇਦਾਰਨੀ। ਆ ਗਈ ਥਾਣੇਦਾਰਨੀ, ਤੂੰ ਚੱਲ ਚੱਲ, ਉੱਧਰ ਹੀ ਚੱਲ ਹੁਣ ਤੂੰ। ਅੱਛਾ, ਫਿਰ ਉਹਨਾਂ ਨੇ ਮਤਲਬ, ਜੀਵਨ, ਹੁਣ ਤੇਰੀ ਬੀਬੀ ਹੈ ਨਹੀਂ, ਗਿਣ ਪਹਿਲਾਂ ਅੰਬ ਫਰਿੱਜ 'ਚ ਕਿੰਨੇ ਪਏ ਨੇ। ਉਹਨੇ ਕਹਿਣਾ ਇੰਨੇ, ਇੱਕ ਮੈਨੂੰ ਦੇ ਦੇ, ਇੱਕ ਤੂੰ ਇੱਕ ਆਪ ਲੈ ਲਾ।
ਜੀ।
ਉਹ ਕਹਿੰਦਾ, ਨਹੀਂ ਜੀ, ਮੈਂ ਤਾਂ ਨਹੀਂ ਲੂੰਗਾ। ਨਹੀਂ ਨਹੀਂ, ਤੂੰ ਕੀ ਬਕਵਾਸ ਕਰਦਾ, ਲੈ ਲੈ ਇੱਕ ਤੂੰ, ਇੱਕ ਤੂੰ ਲੈ ਲੈ, ਇੱਕ ਮੈਨੂੰ ਦੇ ਦੇ। ਉਹ ਫਿਰ ਸ਼ਾਮ ਨੂੰ ਆਇਆ, ਕਹਿੰਦਾ, वो जी मैंने एक बात बतानी थी आपको। ਮੈਂ ਕਿਹਾ, ਹਾਂ ਦੱਸ। वो जी बाजी ने ना ऐसे करके आम खाया तो मेरे को ये बोला था।
ਆਮ ਖਾਇਆ ਜੀ।
ਅੱਛਾ, ਹੁਣ ਤਾਂ ਮੈਂ ਕੁਛ ਨਹੀਂ ਕਿਹਾ। ਮੈਂ ਕਿਹਾ, ਬਾ, ਤੁਸੀਂ ਅੰਬ ਖਾਧਾ ਸੀਗਾ? ਕਿਹਨੇ ਦੱਸਿਆ ਤੈਨੂੰ? ਕਿਹੜੇ ਹਰਾਮਜ਼ਾਦੇ ਜੀਵਨ ਨੇ ਦੱਸਿਆ? ਮੈਂ ਕਿਹਾ, ਤੁਸੀਂ ਤਾਂ ਆਪੇ ਹੀ ਕਹੀ ਜਾਂਦੇ ਹੋ ਵੀ ਜੀਵਨ। ਸੋ ਮੈਨੂੰ ਇਹ ਹੈ ਵੀ ਦੇਖੋ, ਸ਼ੂਗਰ ਪੇਸ਼ੈਂਟ ਦੀ ਕਿੰਨੀ ਕ੍ਰੇਵਿੰਗ ਹੁੰਦੀ ਹੈ।
ਜੀ।
ਉਸ ਪਿਤਾ ਨੂੰ, ਜਿਸ ਪਿਤਾ ਕੋਲ ਮੈਨੂੰ ਸਟੇਜ ਤੇ ਲਿਆਉਣ ਵਾਲੇ ਮੇਰੇ ਪਿਤਾ ਨੇ, ਮੇਰੇ ਮਾਂ, ਮੈਨੂੰ ਮੇਰੀ ਮਾਂ ਵਿਸ਼ਾਰਦ ਸੀ, ਮੈਂ ਤਾਂ ਮਾਂ ਤੋਂ ਸਿੱਖਿਆ ਹੀ ਕੁਝ ਨਹੀਂ। ਹਾਰਮੋਨੀਅਮ ਲਿਆਂਦਾ ਸੀ ਆਪਣੀ, ਜਰਮਨ ਹਾਰਮੋਨੀਅਮ ਮੇਰੀ ਮਾਂ ਦਾ। ਮੇਰੀ ਮਾਂ ਦਾ ਤਾਂ ਸਾਰਾ ਮਿਊਜ਼ਿਕ ਮੇਰੇ, ਮੈਂ ਕਹਿੰਦੀ ਆ, ਮੇਰੇ ਦਾਦਕਿਆਂ ਨੇ ਰੋਲਤਾ ਭਾਂਡਿਆਂ 'ਚ। ਮੈਨੂੰ ਯਾਦ ਆਉਂਦਾ ਹੈ ਕਿ ਬੀਜੀ ਕਹਿੰਦੇ ਵੀ ਜਦੋਂ ਕਹਿੰਦੇ ਮੈਂ ਵਿਆਹੀ ਆਈ ਤਾਂ ਮੇਰੇ ਨਾਨਾ ਜੀ, ਦਾਦਾ ਜੀ ਮੇਰੇ ਬੜੇ ਫਾਰਵਰਡ ਖਿਆਲਾਂ ਦੇ ਸੀਗੇ। ਤੋ ਕਹਿੰਦੇ, ਕੁੜੇ ਸਾਨੂੰ ਕੀ ਪਤਾ ਲੱਗੂਗਾ ਵੀ ਤੈਂ ਮਿਊਜ਼ਿਕ ਦੀ ਕੀਤੀ ਹੋਈ ਹੈ, ਵਿਸ਼ਾਰਦ ਕੀਤੀ ਹੈ, ਵੀ ਤੂੰ ਕੀਰਤਨ ਕਰ ਲੈਨੀ ਹੈ, ਤੇ ਸਾਨੂੰ ਤਾਂ ਭਾਈ ਸੁਣਾ। ਤਾਂ ਬੀਜੀ ਕਹਿੰਦੇ ਵੀ ਮੈਂ ਕਿਹਾ ਮੈਂ ਹੁਣ ਘੁੰਡ ਕੱਢ ਕੇ ਥੋੜੀ ਗਾਉਂਗੀ। ਤੇ ਮੇਰੇ ਦਾਦਾ ਜੀ ਕਹਿੰਦੇ, ਜਿਹੋ ਜਿਹਾ ਸਰਦਾਰ ਨਗੀਨਾ ਸਿੰਘ ਸੀ, ਉਹੋ ਜਿਹਾ ਮੈਂ ਆ ਕੁੜੇ। ਸੋ ਘੁੰਡ ਚੱਕਤਾ, ਸ਼ਗਨ ਸ਼ੁਗਨ ਪਾਤਾ, ਦਾਦੀ ਮੇਰੀ ਗਾਲਾਂ ਕੱਢੇ। ਆ ਹੁਣ ਇਹ ਬੂਥਾ ਚੱਕ ਕੇ ਗਾਊਗੀ, ਹੈਂ, ਇਹ ਬੂਥਾ ਕੱਢ ਕੇ ਗਾਊਗੀ ਹੁਣੇ। ਸੋ ਉਦੋਂ ਤਾਂ, ਉਦਣ ਤਾਂ ਉਹਨਾਂ ਨੇ ਆਪਣਾ ਇੱਕ ਸ਼ਬਦ ਪੜ੍ਹਤਾ। ਉਦੋਂ ਬਾਅਦ ਚ ਘਰ 'ਚ ਨੌਕਰੀਆਂ ਮਿਲਦੀਆਂ ਸੀਗੀਆਂ, ਘਰੇ ਹੀ ਦੇ ਜਾਂਦੇ ਸੀ ਸਕੂਲ ਇੰਸਪੈਕਟਰਸ, ਹੈਡਮਾਸਟਰ ਕੋਲ ਬੜੀਆਂ ਪਾਵਰਸ ਹੁੰਦੀਆਂ ਸੀ। ਮੈਂ ਇਸੇ ਕਰਕੇ ਮੇਰਾ ਖਿਆਲ ਆ ਮੇਰੇ ਪਿਤਾ ਦੇ ਅੰਡਰ ਹੀ ਮੈਂ ਕੰਮ ਕੀਤਾ। ਜਿਹੜੀ ਸਾਲ ਦੀ ਨੌਕਰੀ ਹੋਈ ਮੇਰੀ, ਸਾਲ ਤੋਂ ਵੱਧ ਕੰਮ ਕੀਤਾ ਆਪਣੇ ਪਿਤਾ ਕੋਲ ਮੈਂ। ਮਿਸ ਬੀ ਕਾਕੂ ਸਿੰਘ ਹੁੰਦੀ ਸੀ ਉਹਨਾਂ ਦਿਨਾਂ 'ਚ ਇੰਸਪੈਕਟਰ ਸਕੂਲਸ, ਤੇ ਉਹਨਾਂ ਨੇ ਕਿਹਾ ਵੀ ਮਿਸਿਸ ਕਲਸੀ ਨੂੰ ਮੈਂ ਅਪਾਇੰਟਮੈਂਟ ਲੈਟਰ ਦੇ ਦਿੰਨੀ ਆ, ਉਹ ਵੀ ਸਰਵਿਸ ਕਰੇ। ਮੇਰੀ ਦਾਦੀ ਨੇ ਕਿਹਾ, ਹਰਭਜਨਾ, ਇਹ ਐਸਡੀਓ ਦੀ ਕੱਲੀ ਕੱਲੀ ਧੀ ਹੈ, ਤੈਨੂੰ ਤਾਂ ਇਹਨੇ ਪਾਣੀ ਦਾ ਗਲਾਸ ਨਹੀਂ ਦਿਆ ਕਰਨਾ। ਨਾ, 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 ਅਸੀਂ ਨਹੀਂ ਨੌਕਰੀ ਕਰਾਉਣੀ। ਹੁਣ ਮੇਰੇ ਪਿਤਾ ਜਿਹੜਾ ਪੜ੍ਹਿਆ ਲਿਖਿਆ, ਜਿਹੜਾ ਕਾਮਰੇਡ ਹੈ, ਮੈਂ ਇੱਕ ਕਾਮਰੇਡ ਪਿਓ ਦੀ ਧੀ ਆ, ਇੱਕ ਰਿਲੀਜੀਅਸ ਮਾਂ ਦੀ ਕੁੜੀ ਆ, ਦੋ ਆਪੋਜ਼ਿਟ ਧਰੁਵਾਂ ਦੀ ਪੈਦਾਵਾਰ ਆ ਮੈਂ। ਉਹ ਮੇਰਾ ਪਿਤਾ ਕਿਵੇਂ ਕਹਿ ਰਿਹਾ ਬੀਜੀ ਨੂੰ, ਨਿਰੰਜਨ ਦੇਖ, ਇਹ ਮੇਰੀ ਕੁੜੀ ਬੜੀ ਛੋਟੀ ਹੈ, ਮੈਂ ਨਹੀਂ ਚਾਹੁੰਦਾ ਵੀ ਇਹ ਬਹੁਤ ਵਧੀਆ ਤਰੀਕੇ ਨਾਲ ਪਲੇ, ਕੋਈ ਨਹੀਂ, ਨੌਕਰੀ ਤਾਂ ਆਪਾਂ ਫੇਰ ਵੀ ਕਰ ਲਾਂਗੇ। ਬੀਜੀ ਕਹਿੰਦੇ ਉਹ ਮੈਂ ਓਵਰਹੀਅਰ ਕਰ ਲਿਆ ਸੀ। ਕਹਿੰਦੇ ਮੈਂ ਸੁਣ ਲਿਆ ਸੀ। ਕਹਿੰਦੀ ਮੈਂ ਕਿਹਾ ਕੋਈ ਗੱਲ ਨਹੀਂ ਜੀ, ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ। ਸ਼ਾਇਦ ਜਿਹੜੇ ਅੰਦਰ ਰੱਖਣ ਦੀ ਕਹਾਣੀ ਹੈ ਵੀ ਮੈਂ ਦੱਸ, ਉਹ ਮੇਰੀ ਮਾਂ ਤੋਂ ਆਈ ਹੋਵੇ। ਕਿਉਂਕਿ ਤੁਸੀਂ ਇਨਹੈਰਿਟ ਵੀ ਕਰਦੇ ਹੋ ਬੜਾ ਕੁਝ।
ਬਿਲਕੁਲ।
ਮੇਰੀ ਮਾਂ ਕਹਿੰਦੀ ਹੁੰਦੀ ਸੀ, ਜੇ ਤੁਸੀਂ ਰੋਵੋਗੇ, ਇਕੱਲੇ ਰੋਵੋਗੇ। ਤੁਹਾਡੇ ਕੋਲ ਕੋਈ ਇੱਕ ਵਾਰੀ ਰੋਊਗਾ, ਦੋ ਵਾਰੀ ਰੋਊਗਾ, ਤੀਜੀ ਵਾਰ ਕਹੂਗਾ ਤਾਂ ਰੋਂਦੂ ਹੈ। ਹੱਸੋਗੇ, ਸਾਰੀ ਦੁਨੀਆ ਤੁਹਾਡੇ ਨਾਲ ਹੱਸੂਗੀ। ਸੋ ਮੈਂ ਇਹ ਆਪਣਾ ਇੱਕ, ਤੁਸੀਂ ਕਹੋ ਕਿ ਜਿਹੜਾ ਇਹ ਮੈਂ ਬੜੀ ਕਾਮਯਾਬ ਰਹੀ ਹਾਂ, ਇਹ ਲਬਾਦਾ ਓੜ੍ਹ ਕੇ ਕਿ ਮੈਂ ਬੜੀ ਖੁਸ਼ ਹਾਂ, ਮੇਰੇ ਅੰਦਰ ਕਿਸੇ ਕਿਸਮ ਦੀ ਕੋਈ ਤਰੇੜ ਨਹੀਂ ਹੈ, ਮੈਂ ਅੰਦਰੋਂ ਕਦੀ ਤਿੜਕੀ, ਟੁੱਟੀ, ਥਿੜਕੀ ਨਹੀਂ ਹਾਂ, ਕਦੀ ਕਿਸੇ ਖੰਨੇ ਤਿੱਖੀ ਧਾਰ ਤੇ ਨਹੀਂ ਤੁਰੀ। ਹਾਂ, ਲੋਕਾਂ ਨੂੰ ਪਤਾ ਹੋਏਗਾ, ਪਤਾ ਸਾਰਿਆਂ ਨੂੰ, ਲੇਕਿਨ ਆਪਣੇ ਮੂੰਹੋਂ ਦੱਸਣਾ ਉਹ ਸਵਾਦ ਨਹੀਂ ਆਉਂਦਾ। ਮੈਂ ਨਹੀਂ ਚਾਹੁੰਦੀ ਕੋਈ ਮੈਨੂੰ ਵਿਚਾਰੀ ਕਹੇ। ਕਿਉਂ ਕਹੇ ਬਈ? ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਰੋਗੇ, ਮੇਰੇ ਨਾਲ ਆਹ ਹੋ ਗਿਆ, ਮੇਰੇ ਨਾਲ ਆਹ ਹੋ ਗਿਆ, ਹਾਏ ਵਿਚਾਰੀ ਮਨਜੀਤ ਇੰਦਰਾ, ਤੇ ਮਨਜੀਤ ਇੰਦਰਾ ਤਾਂ ਮਰ ਗਈ ਫਿਰ ਉਦਣ ਹੀ। ਸੋ ਮੇਰੀ ਮਾਂ ਦਾ ਜਿਹੜਾ ਮਿਊਜ਼ਿਕ ਸੀਗਾ, ਉਹ ਭਾਂਡਿਆਂ 'ਚ, ਸਾਡੇ 'ਚ, ਮੇਰੇ ਪਿਤਾ 'ਚ ਗੁਆਚ ਗਿਆ। ਜਿਹੜੀ ਇੰਨੀ ਲਾਡਲੀ ਭੈਣ ਸੀ ਤਿੰਨਾਂ ਭਰਾਵਾਂ ਦੀ, ਜਿਹੜੀ ਇੱਕ SDO ਦੀ ਇੰਨੀ ਲਾਡਲੀ ਬੇਟੀ ਸੀ, ਜਿਹੜੀ ਉਹਨਾਂ ਦਿਨਾਂ ਵਿੱਚ ਹੋਸਟਲ 'ਚ ਰਹਿ ਕੇ ਪੜ੍ਹੀ ਸੀ, ਉਹ ਆ ਕੇ ਉਸਨੇ ਸਾਡੇ ਘਰ 'ਚ ਆ ਕੇ, ਮੈਂ ਇੱਕ ਬਹੁਤ ਵੱਡਾ ਇੱਕ ਸਬਕ ਹੈ ਇਹ, ਸਾਡੇ ਘਰ 'ਚ ਆ ਕੇ ਮੇਰੇ ਦਾਦਾ ਜੀ ਨੇ ਜਿਸ ਲਈ ਕਿਹਾ, ਹਰ ਕੁੜੀ ਨੂੰ ਤਿਆਰ ਰਹਿਣਾ ਚਾਹੀਦਾ, ਸਾਡੇ ਤਾਂ ਤਿਆਰ ਨਹੀਂ ਹੁੰਦੀਆਂ, ਮੈਂ ਨੌਕਰੀ ਕਰਦੀ ਹਾਂ, ਮੈਂ ਕਿਉਂ ਕਰਾਂ? ਕਹਿੰਦੇ, ਦੇਖੋ ਸਰਦਾਰ ਜੀ, ਸਭ ਕੁਝ ਹੁੰਦਿਆਂ ਸੁੰਦਿਆਂ ਮੇਰੇ ਕਿਹਾ, ਸਾਡਾ ਡੰਗਰ ਵੱਛਾ ਵੀ ਹੈ, ਸਾਡੀ ਜ਼ਮੀਨ ਵੀ ਹੈ, ਭਾਈ ਇਹ ਕੱਪੜੇ ਵੀ ਧੋਊ ਆਪ, ਕਿਉਂਕਿ ਮੇਰੇ ਨਾਨਕੇ ਘਰ ਤਾਂ ਨੌਕਰ ਹੀ ਬੜੇ ਸੀਗੇ। ਮੇਰੀ ਮਾਂ ਨੇ ਤਾਂ ਕਦੀ ਰੋਟੀ ਨਹੀਂ ਸੀ ਪਕਾਈ। ਉਹ ਜਦੋਂ ਕਹਿੰਦੇ ਉਹ ਤਾਂ ਰੋਟੀ ਵੀ ਆਪ ਪਕਾਊਗੀ, ਜਦੋਂ ਬੀਜੀ ਨੂੰ ਕਿਹਾ ਵੀ ਰੋਟੀ ਪਕਾ ਹੁਣ ਤੂੰ, ਮੁੰਨੀ ਰੋਟੀ ਪਕਾ ਲੈ, ਮੇਰੀ ਨਾਨੀ ਨੇ ਕਿਹਾ। ਤੇ ਮੁੰਨੀ ਨੇ ਰੋਟੀ ਪਕਾਈ, ਪਹਿਲੀ ਰੋਟੀ ਪਕਾਈ, ਉਹ ਵੀ ਸੜ ਗਈ। ਦੂਜੀ ਰੋਟੀ ਪਕਾਈ, ਉਹ ਵੀ ਸੜ ਗਈ। ਤੀਜੀ ਰੋਟੀ ਪਕਾਈ, ਉਹ ਵੀ ਸੜ ਗਈ। ਕਹਿੰਦੇ, ਸਰਮੁੰਨੀਏ, ਸਾਰੀਆਂ ਰੋਟੀਆਂ ਸੜੀ ਜਾਂਦੀਆਂ। ਕੋਈ ਨਹੀਂ ਮਾਂ, ਉਹ ਦੂਜੀ ਮੈਂ ਖਾ ਲੂੰਗੀ। ਕਹਿੰਦੇ, ਹਾਏ, ਕਿੰਨੀਆਂ ਖਾ ਲੇਂਗੀ ਤੂੰ? ਸੋ ਉਸ ਮਾਂ ਨੇ ਮੇਰਾ ਸਾਰਾ ਦਾਦਕਾ ਟੱਬਰ ਇੱਕ ਤਾਰ 'ਚ ਬੰਨ੍ਹ ਕੇ ਰੱਖਿਆ।
ਜੇ ਮੇਰੀ ਦਾਦੀ ਨੇ ਕੁਝ ਉੱਚਾ ਬੋਲ ਵੀ ਦਿੱਤਾ, "ਹਾਂਜੀ ਮਾਂ ਜੀ।" ਜੇ ਮੇਰੀ ਦਾਦੀ ਦੀ ਗੱਲ ਕਰਦੇ ਹੋ ਤੇ ਪੂਰਾ ਮਾਲਵਾ ਸੀ ਉਹ। ਸੋ ਮੇਰੀ ਮਾਂ ਨੇ ਉਹ ਮਿਊਜ਼ਿਕ ਜਿਹੜਾ ਆ ਮੇਰੇ ਵਿੱਚੋਂ ਦੇਖਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਸਿੱਖਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਦਿਨਾਂ 'ਚ ਜਦੋਂ ਮੇਰੇ ਵੇਲੇ ਜਿਹੜੇ ਨੇ ਉਹ ਕੋਈ ਸੌਖੇ ਵੇਲੇ ਤਾਂ ਰਹੇ ਨਹੀਂ, ਲੜਾਈਆਂ ਝਗੜਿਆਂ ਵਾਲੇ ਸੀਗੇ ਕਿ 62 'ਚ ਚੀਨ ਦੀ ਲੜਾਈ ਹੋ ਗਈ, 65 'ਚ ਪਾਕਿਸਤਾਨ ਦੀ ਲੜਾਈ ਹੋ ਗਈ, 70 'ਚ ਫੇਰ, 75 'ਚ ਫੇਰ ਲੜਾਈ ਹੋ ਗਈ, 70 ਦੇ ਵਿੱਚ ਫੇਰ ਉੱਥੇ ਫੌਜਾਂ ਆ ਗਈਆਂ ਸੀ ਆਹਮਣੇ ਸਾਹਮਣੇ। ਇਹੋ ਜਿਹੇ ਜਿਹਦੇ 'ਚ ਲਤਾ ਮੰਗੇਸ਼ਕਰ ਦਾ "ऐ मेरे वतन के लोगों, ज़रा आंख में भर लो पानी", ਜਾਂ "ऐ मेरे प्यारे वतन, ऐ मेरे बिछड़े चमन, तुझ पे दिल कुर्बान, मेरे देश की धरती सोना उगले उगले हीरे मोती", ਇਸ ਕਿਸਮ ਦੇ ਦੇਸ਼ ਪਿਆਰ ਦੇ ਗੀਤ ਗਾਏ ਜਾਂਦੇ ਹੈ ਰੇਡੀਓ ਦੇ ਉੱਤੇ। ਉਹਨਾਂ ਦਿਨਾਂ 'ਚ ਸਿਰਫ ਸਾਧਨ ਰੇਡੀਓ ਹੁੰਦਾ ਸੀ। ਰੇਡੀਓ ਵੀ ਸਵੇਰ ਦੀ ਸਭਾ, ਦੁਪਹਿਰ ਦੀ ਸਭਾ ਤੇ ਸ਼ਾਮ ਦੀ ਸਭਾ, ਥੋੜ੍ਹੇ ਥੋੜ੍ਹੇ ਚਿਰ ਲਈ ਰੇਡੀਓ ਲੱਗਦਾ ਸੀ।
ਜੀ।
ਤੋ ਮੇਰੇ ਮਾਤਾ ਪਿਤਾ ਨੇ ਉੱਥੇ ਇੱਕ 5 ਵਜੇ ਗੀਤ ਆਉਂਦਾ ਹੁੰਦਾ ਸੀ, ਉਹ ਮੇਰੇ ਮਾਤਾ ਪਿਤਾ ਦੋਨੋਂ ਡਿਕਟੇਟ ਕਰਦੇ ਸੀ, ਲਿਖਦੇ ਸੀ ਕਾਪੀ ਤੇ। ਉਹ ਫਿਰ ਮੈਨੂੰ ਸਿਖਾਉਂਦੇ ਸੀ। ਉਹ ਮੈਂ ਹਰ ਰੋਜ਼ ਆਪਣੀ ਜਿਹੜੀ ਪ੍ਰਾਰਥਨਾ ਆ, ਪ੍ਰੇਅਰ ਹੈ, ਉਹ ਚ ਗਾਉਂਦੀ ਸੀ।
ਜੀ।
ਸੋ ਜਿਹੜੇ ਮੇਰੇ ਨਾਲ ਪੜ੍ਹੇ ਨੇ, ਮੇਰੇ ਨੇ ਸੀਨੀਅਰ ਜੂਨੀਅਰ, ਉਹ ਜਾਣਦੇ ਹੋਣਗੇ।
ਜੀ।
ਸੋ ਇਸ ਕਿਸਮ ਦੇ ਮਤਲਬ ਮਾਹੌਲ ਚੋਂ ਮੈਂ ਆਈ ਹਾਂ। ਤੋ ਸਭ ਤੋਂ ਪਹਿਲੀ ਵਾਰੀ ਸਟੇਜ ਤੇ ਮੈਂ ਆਈ ਹਾਂ ਜੀਂਦ ਗੁਰਦੁਆਰੇ 'ਚ। ਉੱਥੇ ਸਾਡੇ ਘਰ ਤੋਂ ਸਾਹਮਣੇ ਹੀ ਗੁਰਦੁਆਰਾ ਸੀਗਾ। ਬੱਚੇ ਗਾ ਰਹੇ, ਉਹਨਾਂ ਦਿਨਾਂ 'ਚ ਗੀਤ ਹੁੰਦਾ ਸੀ, "हमारी गली आना अच्छा जी, हमें ना बुलाना अच्छा जी।" ਉਹ ਇਹਦੀ ਤਰਜ਼ ਤੇ ਗਾ ਰਹੇ, "ਅੱਜ ਗੁਰੂ ਨਾਨਕ ਨੇ ਆਉਣਾ ਅੱਛਾ ਜੀ, ਅੱਜ ਗੁਰੂ ਗੋਬਿੰਦ ਸਿੰਘ ਨੇ ਆਉਣਾ ਅੱਛਾ ਜੀ।" ਮੈਂ ਬੀਜੀ ਨੂੰ ਕਿਹਾ, "मैंने भी गाना है।" ਤੋ ਉਹਨਾਂ ਨੇ ਗੀਤ ਜਿਹਾ ਜੋੜਿਆ ਉਹ, "ਸੋਹਣਾ ਚੰਦ ਪਟਣੇ ਵਿੱਚ ਚੜ੍ਹਿਆ ਕਿ ਦੁਨੀਆ ਤਾਰਨ ਨੂੰ, ਪਿਤਾ ਗੁਰਾਂ ਜੀ ਦਾ ਤੇਗ ਬਹਾਦਰ, ਮਾਤਾ ਗੁਜਰੀ ਜਾਏ ਕਿ ਦੁਨੀਆ ਤਾਰਨ ਨੂੰ, ਹੇਠ ਗੁਰਾਂ ਦੇ ਨੀਲਾ ਘੋੜਾ, ਹੱਥ ਵਿੱਚ ਬਾਜ ਸਜਾਏ ਕਿ ਦੁਨੀਆ ਤਾਰਨ ਨੂੰ।" ਮਤਲਬ ਇਹ ਮੈਂ ਮਾਂ ਆਪਣੀ ਦੀ ਚੌਰੀ ਸ਼ਾਲ ਲੈ ਕੇ ਉੱਤੇ ਜੀਂਦ ਦੇ ਗੁਰਦੁਆਰੇ 'ਚ ਇਹ ਪੜ੍ਹ ਰਹੀ ਹਾਂ, ਲੱਤਾਂ ਤੋਂ ਲੈ ਕੇ ਪੈਰਾਂ ਤੋਂ ਸਿਰ ਤੱਕ ਮੈਂ ਕੰਬ ਰਹੀ ਹਾਂ। ਤੇ ਮੈਨੂੰ ਗੁਰਦੁਆਰੇ ਵਾਲਿਆਂ ਨੇ 51 ਰੁਪਈਏ ਦਿੱਤੇ, ਜੈਕਾਰੇ ਛੱਡੇ। ਇੱਕ ਸਾਡੇ ਉਹ ਬੜੇ ਧਾਰਮਿਕ ਨੇ, ਉਹ ਕਹਿੰਦੇ, "ਉਹੀਓ ਤੇ ਨਿਭਦੀ ਪਈ ਏ ਤੇਰੇ ਨਾਲ, ਅਰਦਾਸ ਕੀਤੀ ਜੋ ਸੀ।" ਚੰਗਾ ਭਾਈ।
ਜੀ।
ਸੋ ਇਹ ਮੇਰੇ ਮਾਂ ਪਿਓ ਦਾ ਆਸ਼ੀਰਵਾਦ ਹੈ, ਉਸ ਵਾਹਿਗੁਰੂ ਦੀ ਦੁਆ ਹੈ।
ਜੀ।
ਉਹ ਅੱਜ ਵੀ ਮੇਰੇ ਨਾਲ, ਮੇਰੀ ਮਾਂ ਦਾ ਮਿਊਜ਼ਿਕ ਬਹੁਤਾ ਨਹੀਂ, ਐਵੇਂ ਮਾੜਾ ਮੋਟਾ ਕਿਤੇ ਮੇਰੇ 'ਚ ਹੈਗਾ। ਤੋ ਪਿਤਾ ਦੀ, ਕਾਮਰੇਡ ਪਿਤਾ ਦਾ ਹੋਣਾ, ਸੁਭਾਅ ਤੋਂ, ਸ਼ਕਲ ਤੋਂ, ਮੈਨੂੰ ਕਈ ਵਾਰ ਕਿ ਮੈਂ ਫੋਟੋ ਸਟੇਟ ਕਾਪੀ ਹਾਂ ਆਪਣੇ ਪਿਤਾ ਦੀ।
ਜੀ।
ਮਾਂ ਤੇ ਮੈਂ ਨਹੀਂ ਆ। ਤੋ ਇਹ ਵੀ ਨਹੀਂ ਹੈ ਕਿ ਮਾਂ ਮੇਰੀ ਮੈਨੂੰ ਮੁਹੱਬਤ ਨਹੀਂ ਸੀ ਕਰਦੀ। ਠੀਕ ਹੈ, ਮੇਰੇ ਭਰਾ ਨੇ ਜਿਹੜੀ ਹੈ ਛੀਨ ਲਈ ਸੀ ਮੇਰੀ <laughs> ਜਿਹੜਾ ਸਿੰਘਾਸਨ ਸੀਗਾ। ਸੋ ਹੋ ਸਕਦਾ ਹੈ ਕਿ ਇਹ ਇੱਕ ਗੈਪ ਰਿਹਾ ਹੋਵੇ ਮੇਰਾ ਔਰ ਮੇਰੀ ਮਾਂ ਦੇ ਦਰਮਿਆਨ ਥੋੜਾ ਹੋ ਸਕਦਾ ਹੈ, ਜੇ ਅਸੀਂ ਮਾਈਨਿਊਟਲੀ ਦੇਖੀਏ।
ਜੀ।
ਅਦਰਵਾਈਜ਼ ਦੇਖੀਏ, ਮੇਰੀ ਮਾਂ ਦਾ ਬਹੁਤ ਜਲਦੀ ਚਲੇ ਜਾਣਾ ਇਹ ਘੱਟ ਦੁੱਖ ਵਾਲੀ ਗੱਲ ਨਹੀਂ ਸੀਗੀ।
ਜੀ।
85 ਚ ਮੇਰੀ ਮਾਂ ਚਲੀ ਗਈ ਸੀ। ਸੋ 58 ਸਾਲ, 56, 53 ਸਾਲ ਦੀ ਸੀ। 53ਵੇਂ ਸਾਲ ਚ ਕਿਸੇ ਦਾ ਤੁਰ ਜਾਣਾ, ਯੰਗ ਹੁੰਦਾ ਬੰਦਾ, ਬੁੱਢਾ ਨਹੀਂ ਹੁੰਦਾ।
ਜੀ।
ਸੋ ਏਦਾਂ ਦੀਆਂ ਗੱਲਾਂ।
ਜੀ।